ਹਰ ਪ੍ਰਕਾਰ ਦੇ ਮਰੀਜ਼ਾਂ ਲਈ ਭਗਵਾਨ ਹੈਲਥ ਕੇਅਰ ਸੈਂਟਰ ਦੇ ਵਿੱਚ ਨਵੇਂ ਡਾਕਟਰ ਆ ਗਏ ਨੇ, ਜਿਹੜੇ ਕਿ 24 ਘੰਟੇ ਮਰੀਜ਼ਾਂ ਦੀ ਦੇਖ ਰੇਖ ਕਰਨਗੇ। ਦੇਖਣ ਵਾਲੀ ਗੱਲ ਹੈ ਕਿ ਇਲਾਕੇ ਅੰਦਰ ਜਿੱਥੇ ਕਾਫੀ ਪਰੇਸ਼ਾਨੀਆਂ ਆਉਂਦੀਆਂ ਸੀਗੀਆਂ ਲੋਕਾਂ ਨੂੰ, ਉਹਨਾਂ ਦਾ ਹੱਲ ਕਰਨ ਵਾਸਤੇ ਹੁਣ ਦੇਖਣਾ ਹੋਵੇਗਾ ਕਿ ਇਹ ਕਿੰਨਾ ਕੁ ਸਿੱਧ ਸਾਬਤ। ਸਾਡੇ ਨਾਲ ਜੁੜੇ ਨੇ ਭਗਵਾਨ ਹੈਲਥ ਕੇਅਰ ਸੈਂਟਰ ਤੋਂ ਅਮਨ ਸ਼ਰਮਾ, ਜਿਹੜੇ ਕਿ ਡਾਕਟਰ ਨੇ ਇੱਥੇ ਔਰ ਮੈਨੇਜਮੈਂਟ ਡਾਇਰੈਕਟਰ ਵੀ ਨੇ ਇਹਦੇ ਜਿਹੜੇ ਹਸਪਤਾਲ ਦੇ। ਅਸੀਂ ਇਹਨਾਂ ਨਾਲ ਗੱਲ ਕਰਾਂਗੇ ਜਿਹੜੇ ਕਿ ਮਰੀਜ਼ਾਂ ਨੂੰ ਕਿਸ ਕਿਸ ਤਰ੍ਹਾਂ ਦੇ ਇੱਥੇ ਜਿਹੜੇ ਲਾਹੇ ਪ੍ਰਾਪਤ ਹੋਣਗੇ ਹੁਣ ਜਿਹੜੇ ਕਿ ਨਵੇਂ ਡਾਕਟਰ ਆਏ ਨੇ, ਔਰ ਕਿਸ ਤਰ੍ਹਾਂ ਦਾ ਇੱਥੇ ਜਿਹੜਾ ਉਹਨਾਂ ਵਾਸਤੇ ਮਰੀਜ਼ਾਂ ਵਾਸਤੇ ਪ੍ਰਬੰਧ ਕੀਤੇ।
ਹਾਂਜੀ, ਨਮਸਕਾਰ ਜੀ। ਤੁਹਾਡੇ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਅਤੇ ਤੁਹਾਡੇ ਦੌਰਾਨ ਅਸੀਂ ਲੋਕਾਂ ਦੇ ਵਿੱਚ ਇਹੀ ਦੱਸਣਾ ਚਾਹਾਂਗੇ ਕਿ ਹੁਣ ਸਾਡੇ ਹਸਪਤਾਲ ਭਗਵਾਨ ਹਸਪਤਾਲ ਵਿਖੇ ਹੁਣ 24 ਘੰਟੇ ਜਨਰਲ ਸਰਜਨ ਅਤੇ ਲੈਪਰੋਸਕੋਪਿਕ ਸਰਜਨ ਆ ਗਏ ਨੇ ਅਤੇ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਬਿਮਾਰੀ ਜਾਂ ਆਪਰੇਸ਼ਨ ਦੀ ਕੋਈ ਲੋੜ ਹੁੰਦੀ ਹੈ, ਹੁਣ 24 ਘੰਟੇ ਸਾਡੇ ਕੋਲ ਉਪਲਬਧ ਹੈ। ਅਤੇ ਇਸ ਹੀ ਦੌਰਾਨ ਮਤਲਬ ਜਿਵੇਂ ਪਹਿਲਾਂ ਤੋਂ ਹੀ ਸਾਡੇ ਕੋਲ ਆਯੁਸ਼ਮਾਨ ਕਾਰਡ ਅਤੇ 15-16 ਕਾਰਡ ਹੋਰ ਪ੍ਰਾਈਵੇਟ ਕਾਰਡ ਚੱਲ ਰਹੇ ਨੇ। ਉਸ ਦੌਰਾਨ ਅਸੀਂ ਜੋ ਵੀ ਲੋੜਵੰਦ ਲੋਕ ਨੇ, ਉਹਨਾਂ ਨੂੰ ਅਸੀਂ ਸੇਵਾਵਾਂ ਦੇ ਰਹੇ ਹਾਂ ਅਤੇ ਅੱਗੇ ਤੋਂ ਵੀ ਸਾਡੀ ਇਹੀ ਰਹੇਗੀ, ਮਤਲਬ ਵੀ ਅਸੀਂ ਵੱਧ ਤੋਂ ਵੱਧ ਲੋਕਾਂ ਦੇ ਕੰਮ ਆਈਏ ਅਤੇ ਬਹੁਤ ਬਹੁਤ ਧੰਨਵਾਦ।
ਇਹ ਸਨ ਜਿਹੜੇ ਕਿ ਡਾਕਟਰ ਦੱਸ ਰਹੇ ਸਨ ਕਿ ਇਹ ਜਿਹੜੇ ਹੁਣ ਨਵੇਂ ਸਰਜਨ ਆਏ ਆ, ਉਹਨਾਂ ਵੱਲੋਂ ਵੀ ਜਿਹੜੇ ਕਿ ਹਰ ਇੱਕ ਤਰ੍ਹਾਂ ਦੇ ਆਪਰੇਸ਼ਨ ਵਗੈਰਾ ਜਿਹੜੇ ਆ ਉਹ ਕੀਤੇ ਜਾਣਗੇ ਔਰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਊਗੀ। ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਇਸ ਤਰ੍ਹਾਂ ਦਾ ਜਿਹੜਾ ਇੱਥੇ ਪ੍ਰੋਵਾਈਡ ਜਿਹੜਾ ਕਿ ਉਹਨਾਂ ਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਤਰ੍ਹਾਂ ਦੇ ਇਲਾਜ ਕਰਨ ਵਾਸਤੇ ਉਹਨਾਂ ਦੇ ਕੋਲ ਜਿਹੜੇ ਕਿ ਮੁਹੱਈਆ ਹੈ, ਔਰ ਕਿਸ ਤਰ੍ਹਾਂ ਜਿਹੜੇ ਕਿ ਮਰੀਜ਼ ਬਾਹਰ ਜਾਂਦੇ ਸੀ, ਪਟਿਆਲੇ ਜਾਂ ਚੰਡੀਗੜ੍ਹ ਵਗੈਰਾ ਜਾਂਦੇ ਸੀਗੇ, ਉਹਨਾਂ ਦਾ ਇੱਥੇ ਹੀ ਹੁਣ ਇਲਾਜ ਹੋ ਜਾਇਆ ਕਰੇਗਾ। ਅਸੀਂ ਗੱਲ ਕਰਦੇ ਹਾਂ ਡਾਕਟਰ ਸਾਹਿਬ, ਨਮਸਕਾਰ ਜੀ।
नमस्कार जी, मेरा नाम डॉक्टर मनमोहन भारद्वाज है। मैं जनरल व लैप्रोस्कोपिक सर्जन हूँ। मैं हर प्रकार के ऑपरेशन का माहिर हूँ। कोई भी आपको ऑपरेशन दूरबीन से करवाना है या फिर कोई भी आपको ऑपरेशन ओपन सर्जरी करवानी है, हर प्रकार की सर्जरी अब आपके शहर पातड़ा के अंदर भगवान हॉस्पिटल में मैं 24 घंटे सेवा देने के लिए उपलब्ध हूँ। हर प्रकार की सर्जरी हमारे यहाँ पे होगी जी।
ਕੀ ਲੱਗਦਾ ਸੀ ਜਿਵੇਂ ਕਿ ਕਈ ਮਰੀਜ਼ਾਂ ਨੂੰ ਬਾਹਰ ਜਾਣਾ ਪੈਂਦਾ ਸੀਗਾ ਜਾਂ ਚੰਡੀਗੜ੍ਹ ਜਾਂ ਪਟਿਆਲੇ ਜਾਂ ਵੱਡੇ ਹਸਪਤਾਲਾਂ ਦੇ ਵਿੱਚ ਜਾਣਾ ਪੈਂਦਾ ਸੀਗਾ, ਉਹ ਮਰੀਜ਼ਾਂ ਨੂੰ ਹੁਣ ਇੱਥੇ ਬਾਹਰ ਜਾਣ ਦੀ ਲੋੜ ਨਹੀਂ ਪਊਗੀ?
नहीं, अभी आपको कहीं भी बाहर जाने की ज़रूरत नहीं है। हमारे पास हर प्रकार की मशीन और हर प्रकार की सुविधा हमारे पास मौजूद है और करने के लिए स्पेशलिस्ट डॉक्टर भी हम आ गए हैं अब।
ਜਿੱਥੇ ਭਗਵਾਨ ਹੈਲਥ ਸੈਂਟਰ ਦੇ ਵਿੱਚ ਪਹਿਲਾਂ ਕੈਂਪ ਵੀ ਲਾਏ ਜਾਂਦੇ ਸਨ, ਪਰ ਕਈ ਮਰੀਜ਼ ਇੱਥੇ ਜਿਹੜੇ ਕਿ ਬਾਹਰ ਲਿਜਾਏ ਜਾਂਦੇ ਸੀਗੇ ਇੱਥੋਂ, ਕਿਉਂਕਿ ਇਹਨਾਂ ਦੇ ਸਾਰੇ ਤਰ੍ਹਾਂ ਦੇ ਰੋਗ ਨਹੀਂ ਸੀਗੇ ਇੱਥੇ, ਜਿਹੜੇ ਕਿ ਆਪਰੇਸ਼ਨ ਵਗੈਰਾ ਨਹੀਂ ਸੀ ਹੁੰਦੇ, ਪਟਿਆਲੇ, ਲੁਧਿਆਣੇ ਜਾਂ ਹਿਸਾਰ ਤੱਕ ਲੈ ਕੇ ਜਾਣੇ ਪੈਂਦੇ ਸੀਗੇ। ਉਹ ਉਹਨਾਂ ਦੇ ਵਾਸਤੇ ਹੁਣ ਸਪੈਸ਼ਲਿਸਟ ਕਿਹੜੇ ਕਿਹੜੇ ਆਪਰੇਸ਼ਨ ਇਹਦੇ ਵਿੱਚ ਤੁਹਾਡੇ ਕੋਲੋਂ ਕੀਤੇ ਜਾਣਗੇ?
मेरी तरफ से हर प्रकार की सुविधा जो ऑपरेशन में होती है वो हमारे पास उपलब्ध है। कोई भी हमारे जो दूरबीन के ऑपरेशन होते हैं, जैसे पित्ते का ऑपरेशन होता है, हर्निया का ऑपरेशन होता है, कोई भी आंत फटने का, कोई भी प्रकार की सर्जरी हर हमारे पास सब यहाँ पे उपलब्ध हैं। किसी को भी अगर बवासीर की कोई प्रॉब्लम है, कोई फिशर फिस्टुला की कोई प्रॉब्लम है, वो सब भी हमारे पास ऑपरेशन होंगे। वेरिकोज वेन का, किडनी में पथरी है, हर प्रकार की सर्जरी, दिमाग का कोई ऑपरेशन करना है, सब यहाँ पे हमारे पास उपलब्ध होगा अब यहाँ पे।
ਜਿਹੜੇ ਮਰੀਜ਼ਾਂ ਨੂੰ ਕਈ ਵਾਰੀ ਕੋਈ ਕਿਡਨੀਆਂ ਦੀਆਂ ਪ੍ਰੋਬਲਮਾਂ ਜਾਂ ਲੀਵਰ ਦੀ ਪ੍ਰੋਬਲਮ ਜਾਂ ਕਈ ਤਰ੍ਹਾਂ ਦੇ ਇਹੋ ਜਿਹੇ ਆਪਰੇਸ਼ਨ ਹੁੰਦੇ ਸੀ, ਕੀ ਦੂਰਬੀਨ ਵਾਲੇ ਵੀ ਆਪਰੇਸ਼ਨ ਇੱਥੇ?
हाँ जी, वो सारे ऑपरेशन हम दूरबीन से यहाँ पे करेंगे, हमारे पास सब कुछ है, उसके लिए करेंगे।
ਮਰੀਜ਼ਾਂ ਵਾਸਤੇ ਕੋਈ ਛੂਟ, ਕਿਸ ਤਰ੍ਹਾਂ ਦੀ ਦਵਾਈ ਵਗੈਰਾ ਜਿਹੜੀ ਲੈਂਦੇ ਆ, ਉਹਨਾਂ ਵਾਸਤੇ ਵੀ ਕੋਈ ਇੱਥੇ ਜਿਹੜੇ ਕਿ ਕਈ ਵਾਰੀ ਕੋਈ ਤਕਰੀਬਨ ਨਹੀਂ ਲੈ ਪਾਉਂਦੇ ਹੁੰਦੇ ਦਵਾਈ ਔਰ ਕਈਆਂ ਵਾਸਤੇ ਕੋਈ ਹੈਲਪ ਦੀ ਵੀ ਲੋੜ ਹੁੰਦੀ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਪ੍ਰਬੰਧ?
देखो, ऐसे कोई भी मरीज आते हैं, उनको हर प्रकार की हम हेल्प करने को तैयार हैं। सब कुछ हमारे पास यहाँ पे है। अभी के लिए हमने बुधवार को एक कैंप का आयोजन किया है भगवान हॉस्पिटल के अंदर। उस कैंप के अंदर पेशेंट्स का फ्री चेकअप किया जाएगा और जो भी उसके अंदर दवाइयाँ या फिर जो भी हमारे पास टेस्ट वगैरह होंगे उनके अंदर 20% डिस्काउंट होगा। अगर पेशेंट की सर्जरी की भी ज़रूरत पड़ती है तो उसके अंदर भी 20% का डिस्काउंट दिया जाएगा। जो भी बुधवार को पेशेंट हमारे पास कैंप में दिखाने के लिए आएंगे। कैंप हमारे यहीं भगवान हॉस्पिटल के अंदर ही ऑर्गेनाइज़ किया गया है।
ਹਸਪਤਾਲ ਵੱਡਾ ਹੈ ਔਰ ਕਾਫੀ ਤਰ੍ਹਾਂ ਦੇ ਪ੍ਰਬੰਧ ਵੀ ਕੀਤੇ ਹੋਏ ਨੇ ਇੱਥੇ, ਜਿਹੜੇ ਕਿ ਬੈੱਡ ਵਗੈਰਾ ਦੇ ਵੀ ਪ੍ਰਬੰਧ ਜਿਹੜੇ ਵਧੀਆ ਕੀਤੇ ਹੋਏ ਨੇ। ਔਰ ਜਿਹੜਾ ਇਸ ਵਾਰ ਕਹਿੰਦੇ ਵੀ ਕਈ ਵਾਰੀ ਕੋਈ ਲੋੜਵੰਦ ਹੁੰਦਾ ਐਮਰਜੈਂਸੀ ਦੇ ਵਿੱਚ, ਜਿਹਦੇ ਕੋਲ ਕੋਈ ਪੈਸੇ ਦੀ ਵੀ ਘਾਟ ਹੁੰਦੀ, ਉਹਨਾਂ ਵਾਸਤੇ ਜਿਹੜਾ ਇਹ ਮੈਡੀਕਲ ਕੈਂਪ ਵੀ ਲਾਉਣਗੇ। ਪਰ ਹੁਣ ਦੇਖਣ ਵਾਲੀ ਗੱਲ ਹੈ ਕਿ ਜਿੱਥੇ ਮਰੀਜ਼ਾਂ ਨੂੰ ਬਾਹਰ ਜਾਣਾ ਪੈਂਦਾ ਸੀਗਾ, ਉੱਥੇ ਜਾਣ ਦੀ ਹੁਣ ਜ਼ਰੂਰਤ ਨਹੀਂ ਪਵੇਗੀ। ਇੱਥੇ ਹੀ ਭਗਵਾਨ ਹੈਲਥ ਕੇਅਰ ਸੈਂਟਰ ਦੇ ਵਿੱਚ ਹਰ ਇੱਕ ਤਰ੍ਹਾਂ ਦੇ ਆਪਰੇਸ਼ਨ ਔਰ ਹੋਰ ਵੀ ਇਲਾਜ ਕੀਤੇ ਜਾਣਗੇ। ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਜਿਹੜੇ ਇਸ ਇਲਾਕੇ ਦੇ ਲੋਕਾਂ ਨੂੰ ਸਹੂਲਤ ਦਾ ਇੱਕ ਇਹ ਵਰਦਾਨ ਸਾਬਤ ਹੋਵੇਗਾ।